ਆਪਾਂ ਪਹੁੰਚੇ ਹਾਂ ਗੁਰਦੁਆਰਾ ਅੜੀਸਰ ਧੌਲਾ ਹੰਡਿਆਇਆ। ਕਰਾਉਣੇ ਆ ਜੀ ਦਰਸ਼ਨ ਤੁਹਾਨੂੰ। ਜੁੜ ਜਾਓ ਮਿੱਤਰੋ ਜਲਦੀ ਤੋਂ ਜਲਦੀ। ਗੁਰਦੁਆਰਾ ਅੜੀਸਰ ਸਾਹਿਬ ਪਿੰਡ ਧੌਲਾ। ਮੌਸਮ ਕਿਵੇਂ ਆ ਦੱਸੋ ਜੀ? ਗਰਮੀ ਹੋਈ ਪਈ ਆ, ਬੱਦਲ ਆ ਜਾਂਦਾ ਮੁੜ ਜਾਂਦਾ, ਗਰਮੀ ਬਹੁਤ ਹੋਈ ਪਈ ਆ। ਹਵਾ ਜ਼ਰੂਰ ਚੱਲਦੀ ਆ ਪਰ ਬੱਦਲਵਾਈ ਕਰਕੇ ਗਰਮੈਸ਼ ਹੋਈ ਪਈ ਆ ਸੰਗਤ ਜੀ। ਜੁੜ ਜੋ ਜਲਦੀ ਤੋਂ ਜਲਦੀ, ਗੁਰਦੁਆਰਾ ਅੜੀਸਰ ਸਾਹਿਬ ਜੀ ਦੇ ਦਰਸ਼ਨ ਕਰ ਲਓ ਜੀ। ਜਿਹੜੀਆਂ ਘਰ ਬੈਠੀਆਂ ਸੰਗਤਾਂ ਨੇ, ਅੱਜ ਵਾਰ ਆ ਤੇ ਕੱਲ੍ਹ ਨੂੰ ਐਤਵਾਰ ਆ ਤੇ ਕਾਫੀ ਇਕੱਠ ਹੋਣਾ ਕੱਲ੍ਹ ਨੂੰ, ਅੱਜ ਵੀ ਇਕੱਠ ਵਧੀਆ ਹੈਗਾ। ਲਓ ਜੀ, ਕਰੋ ਦਰਸ਼ਨ ਜੀ ਗੁਰਦੁਆਰਾ ਅੜੀਸਰ ਸਾਹਿਬ ਦੇ। ਲਓ ਜੀ ਸੰਗਤ ਜੀ, ਕਰੋ ਦਰਸ਼ਨ। ਤੇਗ ਬਹਾਦਰ ਸਿਮਰਿਆ ਘਰ ਨੌ ਆਪ ਧਾਇ ਸਭ ਥਾਈ ਹੋਏ ਸਹਾਇ। ਗੁਰਦੁਆਰਾ ਅੜੀਸਰ ਸਾਹਿਬ।
ਸੋਗ ਸੰਗ ਜਮ ਨੇੜ ਨ ਆਵੈ, ਕਹੁ ਨਾਨਕ ਜੋ ਹਰਿ ਗੁਣ ਗਾਵੈ।
ਲਓ ਜੀ ਸੰਗਤ ਜੀ, ਕਰੋ ਦਰਸ਼ਨ ਜੀ।
ਜੋਗਾ ਜਿਤ ਪਾਰ ਕਰ ਜੋਗਾ। ਓ ਵੇਲਾ ਕੋ ਬਲ ਜਾਉ, ਜਿਤ ਮੇਰਾ ਮਨ ਜਪਿ ਨਾਉ। ਰਹਾਉ। ਸਗਲ ਮੂਰਤ ਸਗਲ ਘਰੀ, ਜਿਤ ਰਸਨਾ ਉਤਰੇ ਹਰ ਹਰੀ। ਸਗਲੋ ਮਾਤਾ ਸਾਂਤ ਨਮਸਕਾਰ ਧਰਨ ਪ੍ਰਨੀਤ ਚਲੇ ਹਰ
ਲਓ ਜੀ, ਕਿਹੜੇ ਕਿਹੜੇ ਬਾਈ ਐਤਵਾਰ ਨੂੰ ਆਉਂਦੇ ਹੁੰਦੇ ਨੇ ਤੇ ਹੋਰ ਦਿਨ ਆਉਂਦੇ ਨੇ। ਐਤਵਾਰ ਨੂੰ ਜਿਹੜਾ ਕਾਫੀ ਇਕੱਠ ਹੁੰਦਾ ਗੁਰਦੁਆਰਾ ਸਾਹਿਬ ਦੇ ਵਿੱਚ।
ਪਉੜੀ ਮਾਤਾ
ਤੇ ਅੱਜ ਵਾਰ ਸੈਟਰਡੇ ਅੱਜ।
ਗੁਰ ਕਾ ਸ਼ਬਦ ਰਾਖ ਮਨ ਮਾਹੇ, ਨਾਮ ਸਿਮਰਤ ਸਭ ਪਾਏ।
ਇੱਕ ਵਾਰ ਇਤਿਹਾਸ ਜ਼ਰੂਰ ਪੜ੍ਹ ਲਓ ਸੰਗਤ ਜੀ।
ਨਾਹੀ ਕੋਈ ਮਾਰੇ ਅਸਹੀ ਗੁਰ ਕੋਈ। ਰਹਾਉ।
ਇਤਿਹਾਸ ਬਾਬਾ ਬਚਨ ਸਿੰਘ, ਬਾਬਾ ਮਹਿੰਦਰ ਸਿੰਘ ਜੀ ਦਿੱਲੀ ਵਾਲੇ, ਜਥੇਦਾਰ ਬਾਬੂ ਸਿੰਘ।
ਗੁਰ
ਇਤਿਹਾਸ ਹੈ ਜੀ ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਸਤਾਰਾਂ ਸੌ ਬਾਈ ਈਸਵੀ ਨੂੰ ਹੰਡਿਆਏ ਪੋਹ ਦੇ ਮਹੀਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਪੱਕੇ ਗੁਰੂ ਸਰ ਆਏ। ਪੱਕੇ ਗੁਰੂ ਤੋਂ ਕੱਚੇ ਗੁਰੂ ਸਰ ਆਏ, ਕੱਚੇ ਗੁਰੂ ਸਰ ਤੋਂ ਚੱਲ ਕੇ ਇਸ ਅਸਥਾਨ ਤੇ ਆਏ। ਪਿੰਡ ਧੌਲਾ ਦੀ ਜੂਹ 'ਚ ਕਿ ਗੁਰੂ ਸਾਹਿਬ ਜੀ ਦਾ ਘੋੜਾ ਅੱਗੇ ਨਾ ਤੁਰਿਆ, ਤਾਂ ਗੁਰੂ ਸਾਹਿਬ ਜੀ ਨੂੰ ਸੰਗਤ ਨੇ ਪੁੱਛਿਆ, ਘੋੜਾ ਅੜੀ ਪੈ ਗਿਆ। ਇਹ ਕਹਿ ਕੇ ਗੁਰੂ ਸਾਹਿਬ ਜੀ ਦੀ ਸੰਗਤ ਨੂੰ ਦੱਸਿਆ ਕਿ ਘੋੜਾ ਅੜੀ ਪੈਣ ਦਾ ਕਾਰਨ ਮੁਸਲਮਾਨ ਜ਼ਿਮੀਂਦਾਰਾਂ ਦੇ ਇੱਥੇ ਤੰਬਾਕੂ ਦੀ ਜਿਹੜੀ ਖੇਤੀ ਕੀਤੀ ਹੋਈ ਸੀ। ਕਿਸੇ ਸਮੇਂ ਇਹ ਵੀ ਗੁਰੂ ਸੇ ਨੇ ਕਿਹਾ ਫਿਰ ਸਿੱਖ ਹੋਣਗੇ ਅਤੇ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ। ਜੋ ਵੀ ਸ਼ਰਧਾਲੂ ਸੁੱਖਾਂ ਸੁੱਖਣਗੇ, ਉਹਨਾਂ ਦੇ ਅੜੇ ਕੰਮ ਸ- ਕਰਨਗੇ, ਕਾਰਜ ਸੰਪੂਰਨ ਹੋਣਗੇ। ਇਹ ਬਚਨ ਕਹਿ ਕੇ ਗੁਰੂ ਸਾਹਿਬ ਜੀ ਇਸ ਥਾਂ ਤੋਂ ਸੋਹੀਆਣਾ ਸਾਹਿਬ ਚਲੇ ਗਏ। ਸੇਵਾਦਾਰ ਬਾਬਾ ਹਰਬੰਸ ਸਿੰਘ ਜੀ, ਜਥੇਦਾਰ ਬਾਬਾ ਕਰਨੈਲ ਸਿੰਘ ਜੀ। ਇਹ ਚੌਵੀ ਸਤੰਬਰ ਉੱਨੀ ਸੌ ਸਤਾਨਵੇਂ ਦਿਨ ਬੁੱਧਵਾਰ ਨੂੰ ਆਰੰਭ ਕਰਵਾਈ। ਗੁਰਦੁਆਰਾ ਧੌਲਾ ਹੰਡਿਆਇਆ ਪ੍ਰਬੰਧਕ ਕਮੇਟੀ ਕੋਠੇ ਚੁੰਗਾ। ਲਓ ਜੀ, ਇਹ ਸੰਗਤ ਜੀ ਇਤਿਹਾਸ ਆ ਗੁਰਦੁਆਰਾ ਅੜੀਸਰ ਸਾਹਿਬ ਦਾ, ਜਿਹੜਾ ਤੁਹਾਨੂੰ ਪਤਾ ਹੋਣਾ ਜ਼ਰੂਰੀ ਆ।
ਕਉ ਨਾਨਕ ਜਤ ਵਿਚਾਰਾ। ਗਉੜੀ ਮਹਲਾ ਪੰਜਵਾਂ। ਤੁਮਰੀ ਕਿਰਪਾ ਤੇ ਸੁਖੀਐ ਨਾਉ, ਤੁਮਰੀ ਕਿਰਪਾ ਤੇ ਸਿਰ ਤੇ ਥਾਉ। ਤੁਝੇ ਬਿਨ ਪਰ ਬ੍ਰਹਮ ਨਹੀਂ ਕੋਏ, ਤੁਮਰੀ ਕਿਰਪਾ ਤੇ ਸਦਾ ਹੋਏ।
ਲਓ ਜੀ,
ਰਹਾਉ। ਤੁਮ ਮਤੇ ਸੋ ਤੁਮ ਲਾਗੇ, ਤੁਮਰੀ ਕਿਰਪਾ ਤੇ ਸਭ ਕੋ ਕਰ ਲੈ।
ਜਿਹੜਾ ਆਪਾਂ ਅੰਦਰ ਮੱਥਾ ਪਹਿਲਾਂ ਟੇਕ ਲਿਆ ਸੀ, ਤੁਹਾਨੂੰ ਇੱਕ ਵਾਰ ਦਰਸ਼ਨ ਕਰਵਾ ਦਿੰਦੇ ਹਾਂ, ਕਿਉਂਕਿ ਜਦੋਂ ਅੰਦਰ ਜਾਂਦੇ ਨਾ ਨੈਟਵਰਕ ਘੱਟ ਜਾਂਦਾ ਗਾ। ਤੁਹਾਨੂੰ ਬਾਹਰੋਂ ਹੀ ਦਰਸ਼ਨ ਕਰਵਾਵਾਂਗੇ, ਕੋਲੇ ਜ਼ਰੂਰ ਜਾਵਾਂਗੇ। ਅੰਦਰ ਨੈਟਵਰਕ ਇਸ਼ੂ ਆ ਜਾਂਦਾ ਗਾ, ਤਾਂ ਕਰਕੇ ਅੰਦਰ ਆਪਾਂ ਕੈਮਰਾ ਲੈ ਕੇ ਜਾਂਦੇ, ਬਾਹਰੋਂ ਜ਼ਰੂਰ ਜ਼ੂਮ ਕਰਕੇ ਦਿਖਾਵਾਂਗੇ। ਲਓ ਜੀ, ਇੱਥੇ ਜਲ ਦੀ ਸੇਵਾ ਜਿਹੜੀਆਂ ਸੰਗਤਾਂ ਕਰਦੀਆਂ ਨੇ, ਜਲ ਦੀ ਸੇਵਾ ਹੋ ਰਹੀ ਹੈ। ਆਪਾਂ ਜਲ ਛਕਦੇ ਹਾਂ ਪਹਿਲਾਂ, ਚੱਲਦੀ ਰਹਿੰਦੀ ਜਲ ਦੀ ਸੇਵਾ ਇੱਥੇ। ਲਓ ਜੀ, ਜਿਹੜੇ ਜਿਹੜੇ ਮਿੱਤਰ ਜੁੜੀ ਜਾਂਦੇ ਆ, ਸ਼ੇਅਰ ਜ਼ਰੂਰ ਕਰੀ ਚਲੋ। ਆ ਜਿਹੜਾ ਬਾਹਰ ਇਤਿਹਾਸ ਲਿਖਿਆ, ਉਹੀ ਇਤਿਹਾਸ ਲਿਖਿਆ ਹੋਇਆ ਇੱਥੇ, ਥੋੜਾ ਜਿਹਾ ਵੱਧ ਇਤਿਹਾਸ ਲਿਖਿਆ ਹੋਇਆ ਬਾਹਰ ਨਾਲੋਂ। ਲਓ ਜੀ, ਇੱਕ ਵਾਰ ਸੰਗਤ ਜੀ ਤੁਹਾਨੂੰ ਜ਼ਰੂਰ ਦਰਸ਼ਨ ਕਰਵਾਵਾਂਗੇ। ਲਓ ਜੀ ਸੰਗਤ ਜੀ, ਦਰਸ਼ਨ ਜ਼ਰੂਰ ਕਰੋ ਅੰਦਰ, ਇੱਕ ਵਾਰ ਦਰਬਾਰ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ ਤੇ ਬਾਕੀ ਚੱਲਦਾ ਲਾਈਵ ਜ਼ਰੂਰ ਦੱਸਿਓ ਵੀ ਸਹੀ ਚੱਲ ਰਿਹਾ। ਇੱਕ ਵਾਰ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਜੀ, ਵਾਹਿਗੁਰੂ ਜੀ ਜ਼ਰੂਰ ਲਿਖਿਓ। ਲਓ ਜੀ, ਕਰੋ ਦਰਸ਼ਨ ਜੀ ਗੁਰਦੁਆਰਾ ਅੜੀਸਰ ਸਾਹਿਬ ਪਿੰਡ ਧੌਲਾ। ਮੱਸਿਆ ਚਾਰ ਅਗਸਤ ਦਿਨ ਐਤਵਾਰ, ਪੂਰਨਮਾਸੀ ਉੱਨੀ ਮੱਸਿਆ ਗਈ ਕੱਲ੍ਹ ਨੂੰ। ਲਓ ਜੀ, ਇੱਕ ਵਾਰ ਤੁਹਾਨੂੰ ਇਤਿਹਾਸ ਸੰਤ ਤੇਰੇ ਸੇ ਇਹਦਾ ਦਰਸ਼ਨ ਕਰੋ ਦਾ ਮੱਥੇ ਦੇ ਵਿੱਚ ਜਿਹੜਾ ਇਸ਼ਨਾਨ ਕਰਿਆ ਜਾਂਦਾ ਹੈ ਗੁਰਦੁਆਰਾ ਸਾਹਿਬ ਦਾ। ਇੱਥੇ ਸੰਗਤਾਂ ਇਸ਼ਨਾਨ ਕਰਦੀਆਂ ਨੇ, ਮੂੰਹ ਹੱਥ ਧੋਂਦੀਆਂ ਨੇ ਸੰਗਤ ਜੀ। ਤੇ ਉਸ ਤੋਂ ਬਾਅਦ ਇੱਥੇ ਪ੍ਰਸ਼ਾਦ।
ਲਓ ਜੀ, ਆਪਾਂ ਵੀ ਪ੍ਰਸ਼ਾਦ ਲਵਾਂਗੇ। ਲਓ ਜੀ, ਪ੍ਰਸ਼ਾਦ ਇੱਥੋਂ ਮਿਲਦਾ ਗਾ, ਸੰਗਤਾਂ ਨੇ ਲੰਗਰ ਛਕਣਾ ਉਹ। ਲਓ ਜੀ, ਤੇ ਤੁਹਾਨੂੰ ਆਪਾਂ ਇੱਕ ਵੀਡੀਓ ਵੀ ਪਾਵਾਂਗੇ, ਰੀਲ ਬਣਾਈ ਸੀ ਆਪਾਂ, ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਲੱਡੂਆਂ ਦੀ ਸੇਵਾ ਹੁੰਦੀ ਹੈ ਨਾ, ਸਵੇਰੇ ਰੀਲ ਬਣਾਈ ਸੀ ਆਪਾਂ ਉਹ ਗਿਆਰਾਂ ਬਾਰਾਂ ਕੁ ਵਜੇ, ਗਿਆਰਾਂ ਕੁ ਵਜੇ ਦਾ ਟਾਈਮ ਸੀ ਤੇ ਇੰਨੇ ਕੁ ਲੱਡੂ ਆਏ ਸੀ, ਮਤਲਬ ਕਿ ਵੀ ਸੰਗਤ ਹਰੇਕ ਬੰਦਾ ਕੋਈ ਦਸ ਡੱਬੇ, ਕੋਈ ਵੀਹ, ਤੇ ਮੰਨ ਲਓ ਵੀ ਇਹ ਮੰਨ ਲਓ ਵੀ ਇੱਕ ਘੰਟੇ ਦੇ ਵਿੱਚ ਹਜ਼ਾਰ ਡੱਬਾ, ਗੱਲ ਕੁਛ ਨਹੀਂ, ਹਜ਼ਾਰ ਡੱਬਾ ਹੋ ਜਾਂਦਾ ਇੱਕ ਘੰਟੇ ਦੇ ਵਿੱਚ। ਅੱਜ ਵਾਰ ਸੀ ਐਤਵਾਰ ਨੂੰ ਤਾਂ ਹਜ਼ਾਰ ਹੋਈ ਹੀ ਜਾਂਦਾ ਗਾ, ਕਿਉਂਕਿ ਬਹੁਤ ਜ਼ਿਆਦਾ ਸ਼ਰਧਾ ਸ਼ਰਧਾਲੂ ਇੱਥੇ ਆਉਂਦੇ ਨੇ। ਇੱਥੇ ਦੇਖੋ ਪੂਰਾ ਵਧੀਆ ਸ਼ੈੱਡ ਬਣਿਆ ਹੋਇਆ, ਠੰਡੀ ਹਵਾ ਚੱਲਦੀ ਆ। ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖੋ ਇੱਕ ਵਾਰ। ਜਿਹੜੇ ਜਿਹੜੇ ਬਾਈ ਜੁੜੀ ਜਾਂਦੇ ਆ, ਵਾਹਿਗੁਰੂ ਜੀ ਜ਼ਰੂਰ ਲਿਖਿਓ ਇੱਕ ਵਾਰ। ਬਾਹਰਲਾ ਇਤਿਹਾਸ ਵੀ ਪੜ੍ਹ ਲਓ ਸੰਗਤ ਜੀ, ਉਹੀ ਇਤਿਹਾਸ ਆ ਨੀਚੇ ਵਧਾਇਆ ਹੋਇਆ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਜੀ ਦਾ ਇਤਿਹਾਸ ਉਹੀ ਆ ਜਿਹੜਾ ਆਪਾਂ ਬਾਹਰ ਪੜ੍ਹ ਕੇ ਆਏ ਆ। ਲਓ ਜੀ, ਇੱਕ ਹੋ ਸਕਿਆ ਕੱਲ੍ਹ ਨੂੰ ਜ਼ਰੂਰ ਦਰਸ਼ਨ ਕਰਾਵਾਂਗੇ, ਕਿਉਂਕਿ ਕੱਲ੍ਹ ਨੂੰ ਜਿਹੜਾ ਇਕੱਠ ਆ ਉਹ ਬਹੁਤ ਜ਼ਿਆਦਾ ਹੋ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚ ਦਿਨ ਐਤਵਾਰ। ਕੱਲ੍ਹ ਨੂੰ ਜ਼ਰੂਰ ਦਰਸ਼ਨ ਕਰਾਵਾਂਗੇ ਤੇ ਐਵੇਂ ਜੁੜੇ ਰਹੋ ਤੇ ਕਮੈਂਟਾਂ ਦੇ ਵਿੱਚ ਇੱਕ ਵਾਹਿਗੁਰੂ ਜੀ ਜ਼ਰੂਰ ਲਿਖਿਓ, ਕਿਉਂਕਿ ਤੁਹਾਡੀ ਹਨਾ ਘਰੇ ਬੈਠਿਆਂ ਦੀ ਅਰਦਾਸ ਆ ਜਿਹੜੀ ਪਰਮਾਤਮਾ ਜ਼ਰੂਰ ਪੂਰੀ ਕਰੇ, ਜਿੰਨੀਆਂ ਵੀ ਮਨ 'ਚ ਸ਼ਰਧਾ ਨੇ। ਤੇ ਗੁਰਦੁਆਰਾ ਅੜੀਸਰ ਸਾਹਿਬ ਜਿਹੜਾ ਇਕੱਠ ਆ ਉਹ ਤੁਸੀਂ ਦੇਖਿਆ ਵੀ ਆ ਵੀਡੀਓ 'ਚ ਤੇ ਲਾਈਵ 'ਚ ਵੀ ਤੁਹਾਨੂੰ ਦਿਖਾਤਾ, ਤੁਸੀਂ ਖੁਦ ਆ ਕੇ ਵੀ ਦੇਖਿਆ ਹੋਊ। ਤੇ ਇੱਥੇ ਬਹੁਤ ਸ਼ਰਧਾਲੂ ਆਉਂਦੇ ਨੇ ਤੇ ਮੱਥਾ ਟੇਕਿਆ ਜਾਂਦਾ ਹੈਗਾ।
ਦੀਨ ਦਿਆਲਾ ਦੀਜੈ ਸਦ ਰਵਾਲਾ।
ਕੋਈ ਵੀ ਇਕੱਲਾ ਬਾਹਰ ਦਾ ਨਹੀਂ ਵੀ ਹਾਂ ਬਾਹਰ ਜਾਣ ਵਾਲੇ ਵੀ, ਕੋਈ ਉਹਦਾ ਕੰਮ ਆ ਘਰ ਦਾ, ਸਾਰੇ ਹੀ ਹਨਾ ਇੱਥੇ ਕੰਮ ਅੜੇ ਹੋਏ ਜਿਹੜੇ ਪੂਰੇ ਹੁੰਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ।
ਨਾਮ ਕਾ ਥਾਨ ਸਮ ਲਾਗੈ।
ਤੇ ਬਾਕੀ ਮੌਸਮ ਆ ਜਿਹੜਾ, ਹਵਾ ਚੱਲ ਰਹੀ ਆ, ਪਰ ਬਾਰਿਸ਼ ਮੀਂਹ ਦਾ ਹਜੇ ਕੋਈ ਵੀ ਜਿਹੜਾ ਇੱਥੇ ਆਇਆ ਨਹੀਂ, ਕਹਿ ਸਕਦੇ ਮੀਂਹ ਕਣੀ ਆਈ ਨਹੀਂ ਹਜੇ ਇੱਥੇ।
ਖਾਨ ਪਾਨ
ਤੇ ਸੰਗਤ ਜੀ ਕਿਹੜੀ ਕਿਹੜੀ ਸੰਗਤ ਇੱਥੇ ਆਉਂਦੀ ਆ ਤੇ ਕਿੰਨਾਂ ਨੇ ਹਜੇ ਆਉਣਾ ਤੇ ਬਾਬਾ ਜੀ ਨੇ ਕਿਹਨੇ ਕਿਹਨੂੰ ਇੱਥੇ ਬੁਲਾ ਲਿਆ, ਹੁਣ ਤੱਕ ਕਿੰਨੇ ਵਾਰੀ ਆ ਗਏ, ਜ਼ਰੂਰ ਦੱਸਿਓ। ਅਸੀਂ ਤਾਂ ਜ਼ਿਆਦਾਤਰ ਆਉਂਦੇ ਹੀ ਰਹਿੰਦੇ ਹਾਂ, ਨੇੜੇ ਪੈ ਜਾਂਦਾ ਆਪਾਂ ਨੂੰ ਬਹੁਤ ਜ਼ਿਆਦੇ।
ਅਸਨ ਹਾਥ ਸੁਮਨ ਮੇਰੇ ਭਾਈ ਕੋਲ।
ਤੇ ਇਹ ਵੀ ਜਿਹਦੇ ਕਰਮਾਂ 'ਚ ਉਹੀ ਆਉਂਦਾ, ਨੇੜੇ ਦੂਰ ਦਾ ਨਹੀਂ ਹੁੰਦਾ। ਇੱਕ ਵਾਰੀ ਆ ਜਾਓ ਚਾਹੇ ਰੋਜ਼ ਆ ਜਾਓ, ਮਨ ਦੀ ਸਰਧਾ ਹੋਣੀ ਚਾਹੀਦੀ ਹੈ ਨਾ। ਪਰਮਾਤਮਾ ਸਭ ਜਾਣੀ ਜਾਣ ਵਾਹਿਗੁਰੂ। ਲਓ ਜੀ, ਬਾਹਰਲੀ ਸਾਈਡ ਆ ਜਿਹੜਾ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਬਾਹਰਲੀ ਸਾਈਡ ਜਿਹੜੇ ਦੁਕਾਨਾਂ ਦੂਰ ਤੱਕ ਇੱਥੇ ਜਿਹੜੀਆਂ ਸੰਗਤ ਜੀ ਹੋ ਗਈਆਂ, ਮਤਲਬ ਕਿ ਬਹੁਤ ਵੱਡਾ ਇਹਦਾ ਜਿਹੜਾ ਲਵੇ ਲਵੇ ਦੂਰ ਤੱਕ ਦੁਕਾਨਾਂ ਬਣ ਗਈਆਂ। ਵੱਡਾ ਮਤਲਬ ਕਿ ਕਹਿ ਸਕਦੇ ਇੱਕ ਵੱਡਾ ਇਤਿਹਾਸਕ ਥਾਂ ਬਣ ਗਿਆ ਪੂਰਾ। ਜਿਵੇਂ ਆਪਾਂ ਮਸਤੂਆਣਾ ਸਾਹਿਬ ਕਹਿੰਦੇ ਸੀ ਮਸਤੂਆਣਾ ਸਾਹਿਬ, ਉਵੇਂ ਹੀ ਮੇਲਾ ਮਸਤੂਆਣਾ ਸਾਹਿਬ ਦੀ ਤਰ੍ਹਾਂ ਇੱਥੇ ਵੀ ਮੇਲਾ ਭਰਦਾ। ਤੇ ਕੱਲ੍ਹ ਨੂੰ ਮੇਲਾ ਬਹੁਤ ਜ਼ਿਆਦਾ ਭਰੂ, ਕੱਲ੍ਹ ਨੂੰ ਮੱਸਿਆ ਆ ਗਈ ਚਾਰ ਤਰੀਕ ਦੀ, ਤੇ ਕੱਲ੍ਹ ਨੂੰ ਬਹੁਤ ਜ਼ਿਆਦਾ ਮੇਲਾ ਭਰਨਾ। ਲਓ ਜੀ, ਹੈ ਨਹੀਂ ਪੁੱਤਰ। ਤੇ ਇੱਥੇ ਸੰਗਤ ਦੀ ਇੱਕ ਗੱਲ ਹੋਰ ਹੈ, ਇੱਥੇ ਮਤਲਬ ਕਿ ਵੀ ਦਿਨ ਐਤਵਾਰ ਆ ਚਾਹੇ ਵਾਰ ਆ, ਜਿਹੜਾ ਮੱਥਾ ਇੱਥੇ ਟਿਕਦਾ ਹੀ ਰਹਿੰਦਾ, ਬਾਰਾਂ ਮਹੀਨੇ ਤੀਹ ਦਿਨ ਹੀ ਚੱਲਦੀ ਰਹਿੰਦੇ ਆ, ਜਿਹੜੀ ਸੰਗਤ ਉਹ ਆਉਂਦੀ ਰਹਿੰਦੀ ਆ, ਕਿਉਂਕਿ ਐਤਵਾਰ ਨੂੰ ਇਕੱਠ ਕਰਕੇ ਸੰਗਤ ਵਿੱਚ ਹੋਰ ਦਿਨ ਆ ਜਾਂਦੀ ਆ। ਤੇ ਇੱਕ ਵਾਰ ਲਾਈਵ ਜ਼ਰੂਰ ਦੱਸਿਓ ਵੀ ਕਿਵੇਂ ਚੱਲ ਰਿਹਾ ਆਪਣਾ। ਤੇ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਸਾਰੀਆਂ ਦੁਕਾਨਾਂ ਨੇ ਇੱਥੇ। ਤੇ ਇਹ ਮਤਲਬ ਵੀ ਕਿਲੋਮੀਟਰ ਤੱਕ ਕਹਿ ਸਕਦੇ ਹਾਂ ਆਪਾਂ ਦੁਕਾਨਾਂ ਬਣ ਗਈਆਂ। ਕਿਲੋਮੀਟਰ ਤੋਂ ਥੋੜ੍ਹਾ ਮੋਟੀ ਘੱਟ ਹੋਊਗਾ, ਦੋਨੇ ਪਾਸੇ ਕਿਲੋਮੀਟਰ ਹੀ ਮੰਨ ਲਓ, ਇੱਕ ਪਰਲੀ ਸਾਈਡ ਵੀ ਹੈਗੀ, ਇੱਧਰਲੀ ਸਾਈਡ ਵੀ ਬਹੁਤ ਦੁਕਾਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਕਿਹੜੇ ਕਿਹੜੇ ਵੀਰ ਆਉਣਗੇ ਕੱਲ੍ਹ ਨੂੰ ਐਤਵਾਰ ਨੂੰ ਤੇ ਕਿਹੜੇ ਕਿਹੜੇ ਵੀਰ ਆ ਕੇ ਮੱਥਾ ਟੇਕ ਗਏ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਇੱਕ ਵਾਰ।
ਲਓ ਜੀ ਸੰਗਤ ਜੀ, ਬਾਕੀ ਹੋਰ ਜਿਹੜੇ ਵੀਰਾਂ ਨੇ ਆਉਣਾ ਕੱਲ੍ਹ ਨੂੰ ਉਹ ਵੀ ਜ਼ਰੂਰ ਦੱਸਿਓ, ਕਿਉਂਕਿ ਕੱਲ੍ਹ ਨੂੰ ਐਤਵਾਰ ਨੂੰ ਜਿਹੜੇ ਸ਼ਰਧਾਲੂ ਮੱਥਾ ਟੇਕਣ ਵਾਲੇ ਬਹੁਤ ਵੀਰ ਐਤਵਾਰ ਨੂੰ ਹੀ ਆਉਂਦੇ ਨੇ। ਤੇ ਇੱਕ ਸੌ ਸਤੱਤਰ ਜਾਣੇ ਜੁੜ ਗਏ ਤੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਨਾ ਤੁਹਾਡੇ ਇੱਕ ਸ਼ੇਅਰ ਨਾਲ ਸੰਗਤ ਦਾ ਜਿਹੜਾ ਮੱਥਾ ਉਹ ਟਿਕ ਜੂਗਾ। ਇੱਕ ਸ਼ੇਅਰ ਨਾਲ ਤੁਹਾਡਾ ਅੱਗੇ ਮੱਥਾ ਟਿਕ ਜਾਣਾ। ਵਾਹਿਗੁਰੂ ਜ਼ਰੂਰ ਲਿਖਿਓ, ਕਿਸੇ ਨੂੰ ਅੱਗੇ ਸ਼ੇਅਰ ਕਰਾਂਗੇ, ਦਰਸ਼ਨ ਹੋ ਜਾਣਗੇ ਹਨਾ। ਠੀਕ ਹੈ, ਆਪਾਂ ਘਰੇ ਬੈਠੇ ਵੀ ਭਲਾ ਕਰ ਸਕਦੇ ਹਾਂ ਸੰਗਤ ਦਾ। ਇੱਕ ਵਾਰ ਜ਼ਰੂਰ। ਆਹ ਪਾਰਕਿੰਗ ਆ ਗਈ, ਪਾਰਕਿੰਗ ਆ ਗਈ ਗੁਰਦੁਆਰਾ ਅੜੀਸਰ ਸਾਹਿਬ ਦੀ ਆ ਪਾਰਕਿੰਗ ਆ ਗਈ। ਪਾਰਕਿੰਗ ਕਾਫੀ ਜ਼ਿਆਦਾ ਵੱਡੀ ਆ ਗਈ, ਮਤਲਬ ਕਿ ਵੀ ਕਹਿ ਸਕਦੇ ਹਾਂ ਆਪਾਂ ਹੋਊਗੀ ਅੱਧੇ ਕਿਲੋਮੀਟਰ, ਅੱਧੇ ਕਿੱਲੇ ਦੇ ਵਿੱਚ ਕਹਿ ਸਕਦੇ, ਅੱਧੇ ਪੌਣੇ ਕਿੱਲੇ ਦੇ ਵਿੱਚ। ਤੇ ਇੱਧਰ ਨੂੰ ਅੱਧਾ ਕਿਲੋਮੀਟਰ ਦੁਕਾਨਾਂ ਇੱਧਰ ਨੂੰ ਵੀ ਹੈਗੀਆਂ ਨੇ ਹਜੇ। ਤੇ ਕਾਫੀ ਸੰਗਤ ਜਿਹੜੀ ਇੱਥੇ ਆਉਂਦੀ ਹੈਗੀ। ਜਿਵੇਂ ਦੁਕਾਨਾਂ ਵੀ ਕਾਫੀ ਤਰ੍ਹਾਂ ਦੀਆਂ ਤੇ ਸਾਰੀਆਂ ਹੀ ਦੁਕਾਨਾਂ ਨੇ। ਤੇ ਦਿਓ ਸੰਗਤ ਜੀ ਇਜਾਜ਼ਤ, ਤੇ ਹੋ ਸਕਿਆ ਤੇ ਜਿਹੜੇ ਜਿਹੜੇ ਵੀਰ ਆਉਣਗੇ ਕੱਲ੍ਹ ਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਚੱਲਦੇ ਲਾਈਵ ਨੂੰ ਕਰ ਦਿਓ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਲਾਈਵ ਨਾਲ ਜੁੜਨ ਲਈ। ਗੁਰਦੁਆਰਾ ਅੜੀਸਰ ਸਾਹਿਬ ਜਿਹੜੇ ਵੀਰਾਂ ਨੂੰ ਪਤਾ, ਜਿਨ੍ਹਾਂ ਨੂੰ ਨਹੀਂ ਪਤਾ ਦੱਸ ਦਿੰਦੇ ਆ। ਇਹ ਹੰਡਿਆਏ ਬੱਸਾਂ ਰੁਕਦੀਆਂ ਨੇ। ਹੰਡਿਆਏ ਤੋਂ ਧੌਲਾ ਸੜਕ ਹੈ ਕਿ ਸੜਕ ਦੇ ਉੱਤੇ ਹੀ ਜਿਹੜਾ ਇਹ ਮਤਲਬ ਕਿ ਵੀ ਗੁਰਦੁਆਰਾ ਅੜੀਸਰ ਸਾਹਿਬ ਨੂੰ ਆਟੋ ਜਾਂਦੇ ਨੇ। ਆਟੋ ਵੀ ਆਉਂਦੇ ਨੇ, ਬੱਸਾਂ ਨਹੀਂ ਆਉਂਦੀਆਂ, ਬੱਸਾਂ ਵੱਡੀਆਂ ਹੀ ਆਉਂਦੀਆਂ ਨੇ ਜਿਹੜੀਆਂ ਮਤਲਬ ਕਿ ਅਗਲਾ ਕਰਾ ਕੇ ਲਿਆਉਂਦਾ। ਆਟੋ ਜ਼ਿਆਦਾ ਆਉਂਦੇ ਨੇ ਇੱਥੇ, ਆਟੋ ਆ ਕੇ ਸਿੱਧਾ ਇੱਥੇ ਰੁਕਦੇ ਨੇ। ਇੱਥੋਂ ਥੋੜ੍ਹੀ ਦੂਰ ਤੁਰ ਕੇ ਇੱਧਰ ਜਿਹੜਾ ਗੁਰਦੁਆਰਾ ਸਾਹਿਬ ਆ। ਤੇ ਜਿਹੜੇ ਵੀ ਵੀਰ ਦੂਰੋਂ ਨੇੜੇ ਆਉਂਦੇ ਨੇ ਉਹ ਆਪਾਂ ਲੋਕੇਸ਼ਨ ਭੇਜ ਦਾਂਗੇ, ਜੇ ਕਿਸੇ ਨੇ ਆਉਣਾ ਤਾਂ ਜ਼ਰੂਰ ਆਇਓ। ਠੀਕ ਹੈ ਜੀ, ਧੰਨਵਾਦ ਸੰਗਤ ਦਾ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।